ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰਿਓ ਅੰਕਲ ਜੀ, ਦੇਖ ਲਓ ਅੰਕਲ ਜੀ। ਨਹੀਂ, ਮੈਂ ਤੁਹਾਡੇ ਪੈਰੀਂ ਹੱਥ ਪੈਰੀਂ ਪੈ ਅੰਕਲ ਜੀ, ਪਲੀਜ਼ ਅੰਕਲ ਜੀ, ਮੇਰੇ ਦੋਸਤ ਹੈ।
ਮੇਰੇ ਵੀਰ, ਉੱਥੇ ਬੈਠੋ, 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 ਬੈਠੋ।
ਅੰਕਲ ਜੀ, ਨਾ ਕਰਿਓ ਅੰਕਲ ਜੀ, ਮਿਹਰਬਾਨੀ ਤੁਹਾਡੀ ਹੋਏਗੀ, ਮੈਂ ਤੁਹਾਡੇ ਬੱਚਿਆਂ ਵੱਲ ਜਾਣਾ ਅੰਕਲ ਜੀ, ਮੇਰਾ ਬਾਹਰ ਮੇਰਾ ਪੇਪਰ।
207 ਮੋਟਰ ਵਹੀਕਲ ਐਕਟ ਚ ਬੰਦ ਕੀਤਾ ਜਾਂਦਾ।
ਅੰਕਲ ਜੀ, ਨਾ
ਇਹ ਸਰ ਕਿਹੜੀ ਧਾਰਾ ਲਾਈ ਹੈ ਜੀ?
207 ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ।
ਅੰਕਲ ਜੀ, ਨਾ ਕਰੋ ਅੰਕਲ ਜੀ, ਇਹ ਵਾਲਾ। ਮੈਂ ਕਿੱਥੋਂ ਉਹਨੂੰ ਪੈਸੇ ਦੇਵਾਂਗਾ ਅੰਕਲ ਜੀ ਮੇਰੇ ਕੋਲ? ਅੰਕਲ ਜੀ, ਮੈਂ ਉਹਨੂੰ ਕਿੱਥੋਂ ਪੈਸੇ ਦੇਵਾਂਗਾ? ਅੰਕਲ ਜੀ, ਨਾ ਕਰੋ ਅੰਕਲ ਜੀ, ਅੰਕਲ ਜੀ, ਨਾ ਅੰਕਲ ਜੀ, ਕੋਈ ਛੋਟਾ ਵਾਲਾ ਕਰ ਦੋ। ਨਹੀਂ ਅੰਕਲ ਜੀ, ਮੈਂ ਰੱਬ ਦੀ ਸਹੁੰ ਲੱਗੇ, ਮੈਂ ਇੱਕ ਪਟਾਕਾ ਨਹੀਂ ਅੰਕਲ ਜੀ ਮਾਰ ਕੇ ਆਇਆ।
ਤਾਂ ਉਹ ਕਿੱਦਾਂ ਫੋਨ ਆ ਗਿਆ ਉਹਨਾਂ ਨੂੰ?
ਮੈਂ ਅੰਕਲ ਜੀ ਇੱਕ ਪਟਾਕਾ ਨਹੀਂ ਮਾਰਿਆ, ਸਹੁੰ ਲੱਗੇ।
ਮੋਟਰਸਾਈਕਲ ਕਿਹਦਾ ਵਾ?
ਅੰਕਲ ਜੀ, ਹਾਂ, ਮੇਰੇ ਦੋਸਤ ਹੈਗਾ।
ਤੇਰਾ?
ਅੰਕਲ ਜੀ, ਨਾ ਕਰੋ, ਮੇਰਾ ਪੇਪਰ ਹੈਗਾ, ਮੈਂ ਜਾਣਾ ਹੈਗਾ।
ਨਾਮ ਕੀ ਗੱਲ ਹੋਈ ਆ?
ਮਾਫੀ, ਇੱਕ ਮਿੰਟ।
ਓਏ, ਹੋਇਆ ਕੀ ਆ?
ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਪੈਰੀਂ, ਅੰਕਲ ਜੀ, ਮੇਰੇ ਦੋਸਤ ਦਾ, ਤੁਹਾਡੇ ਪੈਰੀਂ ਅੰਕਲ ਜੀ, ਨਾ ਕਰੋ ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰੋ ਅੰਕਲ ਜੀ, ਦੇਖ ਲਓ ਅੰਕਲ ਜੀ। ਨਹੀਂ, ਮੈਂ ਤੁਹਾਡੇ ਪੈਰੀਂ ਹੱਥ ਪੈਰੀਂ ਪੈ ਜਾਣਾ।
ਅੰਕਲ ਜੀ ਪਲੀਜ਼, ਅੰਕਲ ਜੀ ਮੇਰੇ ਅੰਕਲ ਜੀ ਮੇਰੇ ਦੋਸਤ ਹੈ ਅੰਕਲ ਜੀ।
ਉਹ ਮੇਰੇ ਵੀਰ, ਉੱਥੇ ਬੈਠੋ, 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 ਬੈਠੋ।
ਮੇਰੇ ਦੋਸਤ ਹੈ। ਅੰਕਲ ਜੀ ਨਾ ਕਰਿਓ ਅੰਕਲ ਜੀ, ਮਿਹਰਬਾਨੀ ਤੁਹਾਡੀ ਹੋਏਗੀ, ਮੈਂ ਤੁਹਾਡੇ ਬੱਚਿਆਂ ਵਰਗਾ ਹੈਗਾ ਅੰਕਲ ਜੀ, ਮੇਰਾ ਬਾਹਰ ਵੀ ਦਾ ਪੇਪਰ ਹੈਗਾ। ਅੰਕਲ ਜੀ, ਮੈਨੂੰ ਫੋਨ ਕਰ ਲੈਣ ਨੂੰ, ਨਾ ਕਰਿਓ।
ਪਟਾਕਾ ਮਰਾਇਆ ਵਾ ਕੋਈ?
ਨਹੀਂ ਅੰਕਲ ਜੀ, ਮੈਂ ਰੱਬ ਦੀ ਸਹੁੰ ਲੱਗੇ, ਮੈਂ ਇੱਕ ਪਟਾਕਾ ਨਹੀਂ ਅੰਕਲ ਜੀ ਮਾਰ ਗਿਆ।
ਤੇ ਉਹ ਕਿੱਦਾਂ ਫੋਨ ਆ ਗਿਆ ਉਹਨਾਂ ਨੂੰ?
ਮੈਂ ਅੰਕਲ ਜੀ ਇੱਕ ਪਟਾਕਾ ਨਹੀਂ ਮਾਰਿਆ, ਸਹੁੰ ਲੱਗੇ।
ਮੋਟਰਸਾਈਕਲ ਕਿਹਦਾ ਵਾ?
ਅੰਕਲ ਜੀ, ਆਹ ਮੇਰੇ ਦੋਸਤ ਹੈਗਾ।
ਤੇ ਤੂੰ ਕਿੱਥੇ ਲੈ ਕੇ ਘੁੰਮਣ ਆ?
ਮੈਂ ਅੰਕਲ ਜੀ ਪੇਪਰ ਦੇਣ ਚੱਲਾ, ਉਹ ਮੇਰੀ ਐਕਟਿਵਾ ਲੈ ਗਿਆ, ਉਹ ਮੋਟਰਸਾਈਕਲ ਬੰਦ ਹੋ ਗਿਆ ਸੀ।
ਕਮਿਸ਼ਨਰ ਸਾਹਿਬ ਦੇ ਲਾਗੇ, ਕੋਠੀ ਲਾਗੇ ਉਹਨਾਂ ਦੇ ਕਿੰਨੇ
ਮੈਂ ਸਰ ਉਧਰੋਂ ਆਇਆ ਨਹੀਂ, ਮੈਂ ਇੱਧਰ ਪੈਟਰੋਲ ਪੰਪ ਵਾਲੀ ਸਾਈਡ ਤੋਂ ਆਇਆ ਏ।
ਤੇ ਇਹਨਾਂ ਨੂੰ ਕਿੱਦਾਂ ਫਿਰ ਫੋਨ ਆ ਗਿਆ?
ਅੰਕਲ ਜੀ, ਮੈਂ ਨਹੀਂ ਹੈਗਾ ਸੀ।
ਆਪਣਾ ਫੋਨ ਹੀ ਕਰੀ 207।
207 ਹੀ ਫੋਨ।
ਫੋਨ ਕਰਦੇ ਆ।
ਪੁਲਿਸ ਸਾਰੀ ਇੱਥੇ ਪਹੁੰਚੀ ਆ।
ਨਹੀਂ ਅੰਕਲ ਜੀ, ਮੈਂ ਸੱਚੀ ਨਹੀਂ ਕੀਤਾ, ਮੈਂ ਤੇ ਪੇਪਰ ਦੇਣ ਚੱਲਾ, ਮੇਰਾ ਪੇਪਰ ਹੈਗਾ, ਮੈਂ ਪੜਨ ਚੱਲਾ।
ਵੀਰ ਜੀ, ਇੱਧਰ ਹੋ ਜਾਓ। ਇੱਕ ਮਿੰਟ ਪਹੁੰਚ ਤਾਂ ਵੇਖੋ।
ਅੰਕਲ ਜੀ ਨਾ ਕਰਿਓ ਅੰਕਲ ਜੀ।
ਹਾਂਜੀ, ਆਪਣਾ ਨਾਮ ਤੇ ਡੈਗਨੇਸ਼ਨ ਦੱਸੋ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕਿਹੜਾ ਕੱਢੋ।
ਨਹੀਂ, ਕੋਈ ਗੱਲ
ਹਾਂਜੀ ਸਰ, ਆਪਣਾ ਨਾਮ ਤੇ ਡੈਗਨੇਸ਼ਨ।
ਪਵਨ ਕੁਮਾਰ ਜੀ।
ਇਹ ਕਿੱਥੇ ਡਿਊਟੀ ਤੁਹਾਡੀ?
ਇਹ ਨਾਵਲਟੀ ਚੌਂਕ ਤੋਂ।
ਕੀ ਹੋਇਆ ਜੀ ਜਿਹੜੇ ਬੁਲਟ ਘੇਰਿਆ ਜੀ?
ਇਹ ਬੁਲਟ ਪਟਾਕੇ ਮਾਰਦੇ ਆ ਰਹੇ, ਪਿੱਛੋਂ ਮੈਸੇਜ ਆਇਆ ਫੋਰਸ ਚੌਂਕ ਚੋਂ ਤੇ ਕਿੰਨਨ ਦਾ ਇਹ ਪਟਾਕੇ ਮਾਰਦਾ ਆ ਰਿਹਾ ਤੇ ਇਹਨੂੰ ਕਿੰਨਨ ਦਾ 207 ਦੇ ਵਿੱਚ ਬੰਦ ਕਰ ਦੇਣ ਲੱਗਾ।
ਲੱਗਦਾ ਨਹੀਂ ਇਹ ਕਾਫੀ ਗਲਤ ਕੰਮ ਹੈ, ਜਿਹੜੇ ਲੋਕਾਂ ਦੇ ਹਾਰਟ ਪ੍ਰੈਸ਼ਰ ਮਰੀਜ਼ ਨੇ ਉਹਨਾਂ ਨੂੰ ਨੁਕਸਾਨ ਵੀ ਪਹੁੰਚ ਸਕਦਾ?
ਹਾਂਜੀ, ਇੱਕ ਮਿੰਟ ਸਾਈਡ ਤੇ।
02 978।
ਸੀ।
9478 ਸੀਟੀ 9478।
ਹੈਗਾ ਬੁਲਟ ਮੇਰੇ।
ਉਧਰ ਨਾਮ ਲਿਖਾ ਦਿਓ ਆਪਣਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹੈਗਾ ਕਪਿਸ਼।
ਕਪਿਸ਼, ਫਾਦਰ ਨੇਮ?
ਮੇਰਾ ਪਾਪਾ ਦਾ ਨਾਮ ਸੁਨੀਲ ਮਹਾਜਨ। ਮੈਂ ਉਹਨਾਂ ਨੂੰ ਫੋਨ ਕਰਦਾ ਇੱਕ ਵਾਰੀ।
ਨਹੀਂ, ਤੁਸੀਂ ਆਪਣਾ ਐਡਰੈਸ ਲਿਖਾ ਦਿਓ, ਕੋਈ ਗੱਲ ਨਹੀਂ, ਫੋਨ ਕਰ ਐਡਰੈਸ ਸਹੀ ਲੈ ਲਿਓ, ਜ਼ਿਆਦਾ ਆਧਾਰ ਕਾਰਡ ਵੇਖ ਲਓ।